ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਦਲਜੀਤ ਸਿੰਘ ਅਰੋੜਾ ਤੇ ਲੈ ਕੇ ਹਾਜ਼ਰ ਹਾਂ ਜੀ ਆਪਣੇ Vodcast ਦਾ ਨਵਾਂ ਐਪੀਸੋਡ। ਜੇ ਚੰਗਾ ਲੱਗੇ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ ਤੇ ਸਾਡਾ ਬੀ ਆਰਗੈਨਿਕ ਚੈਨਲ ਵੀ ਜ਼ਰੂਰ ਸਬਸਕ੍ਰਾਈਬ ਕਰਿਓ। ਮੇਰਾ ਇਸ ਵਾਰ ਦਾ ਟੌਪਿਕ ਹੈ ਫਿਲਮ ਆਲੋਚਕਾਂ ਬਾਰੇ। ਜਿੱਥੋਂ ਤੱਕ ਪੰਜਾਬੀ ਫਿਲਮ ਮੇਕਰਾਂ ਬਾਰੇ ਬਤੌਰ ਸੰਪਾਦਕ ਪੰਜਾਬੀ ਸਕਰੀਨ ਮੈਗਜ਼ੀਨ ਮੇਰਾ ਪਿਛਲਾ ਸਤਾਰਾਂ ਅਠਾਰਾਂ ਸਾਲਾਂ ਦਾ ਤਜਰਬਾ ਹੈ। ਇੱਥੇ ਅਕਸਰ ਆਲੋਚਕਾਂ ਨੂੰ ਫਿਲਮ ਇੰਡਸਟਰੀ ਤੋਂ ਦੂਰ ਰੱਖਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਜਦ ਕਿ ਇਹਦਾ ਕੋਈ ਬਹੁਤ ਜ਼ਿਆਦਾ ਕਿਸੇ ਨੂੰ ਵੀ ਫਾਇਦਾ ਨਹੀਂ ਹੈ। ਕਾਰਨ ਹੈ ਕਿ ਜੇ ਸਾਡੇ ਭਾਰਤੀ ਸਿਨੇਮਾ ਦਾ ਇਤਿਹਾਸ ਪਿਛਲੇ ਸੌ ਸਾਲ ਦਾ ਹੈ ਤੇ ਫਿਲਮ ਆਲੋਚਕ ਵੀ ਸੌ ਸਾਲ ਤੋਂ ਨਾਲ ਨਾਲ ਚੱਲਦਾ ਆ ਰਿਹਾ ਤੇ ਉਹਨੇ ਸਿਨੇਮੇ ਦੀ ਡਿਵੈਲਪਮੈਂਟ ਵਾਸਤੇ ਆਪਣਾ ਅਹਿਮ ਯੋਗਦਾਨ ਪਾਇਆ, ਚਾਹੇ ਗੱਲ ਫਿਲਮ ਐਕਟਰਾਂ ਦੀ ਹੋਵੇ, ਨਿਰਮਾਤਾਵਾਂ ਦੀ ਹੋਵੇ, ਨਿਰਦੇਸ਼ਕਾਂ ਦੀ ਹੋਵੇ, ਫਿਲਮ ਦੇ ਵਿਸ਼ਿਆਂ ਨੂੰ ਲੈ ਕੇ ਹੋਵੇ ਜਾਂ ਫਿਲਮ ਨਾਲ ਜੁੜਿਆ ਕੋਈ ਵੀ ਟੌਪਿਕ ਹੋਵੇ। ਇਸ ਲਈ ਮੇਰੇ ਮੁਤਾਬਕ ਜਿਹੜਾ ਫਿਲਮ ਆਲੋਚਕਾਂ ਨੂੰ ਸਾਨੂੰ ਖੁਸ਼ੀ-ਖੁਸ਼ੀ ਐਕਸੈਪਟ ਕਰਨਾ ਚਾਹੀਦਾ ਤੇ ਸਬਰ ਨਾਲ ਕਰਨਾ ਚਾਹੀਦਾ। ਸੈਕੰਡਲੀ, ਹਾਂ, ਸ਼ਰਤ ਹੈ ਕਿ ਜਿਹੜਾ ਫਿਲਮ ਆਲੋਚਕ ਹੈ, ਜਿਹੜੀ ਉਹਦੀ ਆਲੋਚਨਾ ਬਿਲਕੁਲ ਸਾਰਥਕ ਹੋਵੇ, ਨਿਰਪੱਖ ਹੋਵੇ ਤੇ ਇੱਕ ਜ਼ਿੰਮੇਵਾਰਾਨਾ ਭਾਸ਼ਾ ਦੇ ਅੰਦਰ ਹੋਵੇ, ਤਾਂ ਕਿ ਕਿਸੇ ਨੂੰ ਨਿੱਜੀ ਤੌਰ ਤੇ ਬੁਰਾ ਨਾ ਲੱਗੇ। ਜੇ ਅਸੀਂ ਬਾਲੀਵੁੱਡ ਜਾਂ ਹੋਰ ਸੂਬਿਆਂ ਦੇ ਸਿਨੇਮੇ ਦੀ ਗੱਲ ਕਰੀਏ ਤਾਂ ਉੱਥੇ ਜਿਹੜੇ ਰੈਗੂਲਰ ਫਿਲਮ ਮੇਕਰ ਹੈ, ਉਹਨਾਂ ਦਾ ਫਿਲਮ ਆਲੋਚਕਾਂ ਬਾਰੇ ਜਿਹੜਾ ਨਜ਼ਰੀਆ ਬਿਲਕੁਲ ਅਲੱਗ ਜਿਹੜਾ ਦੇਖਣ ਨੂੰ ਮਿਲਦਾ। ਉਹਨਾਂ ਨੇ ਕਦੇ ਫਿਲਮ ਆਲੋਚਕਾਂ ਦੀ ਗੱਲ ਦਾ ਬੁਰਾ ਨਹੀਂ ਮਨਾਇਆ, ਸਗੋਂ ਉਹਨਾਂ ਦੀਆਂ ਗੱਲਾਂ ਨੂੰ ਸੁਣਨ ਦੀ, ਸਮਝਣ ਦੀ ਕੋਸ਼ਿਸ਼ ਕਰਦੇ ਆ। ਤੇ ਆਮ ਤੌਰ ਤੇ ਵੱਡੀਆਂ ਵੱਡੀਆਂ ਪ੍ਰੈਸ ਮਿਲਣੀਆਂ ਦੇ ਵਿੱਚ ਜਿਹੜੇ ਵੱਡੇ ਐਕਟਰਾਂ ਦੇ ਮੂੰਹੋਂ ਇਹ ਆਮ ਤੌਰ ਤੇ ਵੇਖਣ ਸੁਣਨ ਨੂੰ ਮਿਲਿਆ ਕਿ ਜਿਹੜਾ ਫਿਲਮ ਆਲੋਚਕਾਂ ਦਾ ਤੇ ਫਿਲਮ ਮੀਡੀਆ ਦਾ ਜਿਹੜਾ ਸਾਡੇ ਨਾਲ, ਫਿਲਮ ਮੇਕਰਾਂ ਨਾਲ ਜਿਹੜਾ ਰਿਸ਼ਤਾ, ਇੱਕ ਨੌ ਮਾਸ ਦਾ ਰਿਸ਼ਤਾ ਜਿਹੜਾ ਕਦੇ ਵੀ ਵੱਖ ਨਹੀਂ ਹੋ ਸਕਦਾ। ਤੇ ਇੱਕ ਬੜੀ ਦਿਲਚਸਪ ਗੱਲ ਹੋਰ ਹੈ, ਇਹਨਾਂ ਦੇ ਨਜ਼ਰੀਏ ਦੀ ਮੈਂ ਗੱਲ ਕਰ ਰਿਹਾ ਕਿ ਜਦੋਂ ਕੋਈ ਫਿਲਮ ਰਿਲੀਜ਼ ਹੁੰਦੀ ਹੈ ਤੇ ਉਹਨਾਂ ਦਾ ਧਿਆਨ ਫਿਲਮ ਦੀ ਕਮਾਈ ਨਾਲੋਂ ਵੱਧ ਫਿਲਮ ਆਲੋਚਕਾਂ ਦੀਆਂ ਟਿੱਪਣੀਆਂ ਵੱਲ ਹੁੰਦਾ ਕਿ ਇਹਨਾਂ ਨੇ ਫਿਲਮ ਬਾਰੇ ਕੀ ਕਿਹਾ। ਕਈ ਵਾਰ ਤਾਂ ਇਹ ਵੀ ਵੇਖਿਆ ਗਿਆ ਕਿ ਫਿਲਮ ਦੀ ਸਪੈਸ਼ਲ ਸਕਰੀਨਿੰਗ ਵੇਲੇ ਫਿਲਮ ਆਲੋਚਕਾਂ ਨੂੰ ਖਾਸ ਤੌਰ ਤੇ ਬੁਲਾਇਆ ਜਾਂਦਾ, ਉਹਨਾਂ ਦੀ ਸਲਾਹ ਲਈ ਜਾਂਦੀ ਹੈ ਤਾਂ ਕਿ ਫਾਈਨਲ ਪ੍ਰਿੰਟ ਤੋਂ ਪਹਿਲਾਂ ਜੇ ਕੋਈ ਪੋਸੀਬਲ ਚੇਂਜਸ ਹੋਣ ਤਾਂ ਉਹ ਵੀ ਕਰ ਲਿਆ ਜਾਣ। ਇਸ ਤੋਂ ਇਲਾਵਾ ਫਿਲਮ ਦੇ ਪ੍ਰੀਮੀਅਰ ਮੌਕੇ ਉਹਨਾਂ ਨੂੰ ਵਿਸ਼ੇਸ਼ ਸੱਦਾ ਦੇ ਕੇ ਬੁਲਾਇਆ ਜਾਂਦਾ। ਹੁਣ ਜੇ ਦੂਜੇ ਪਾਸੇ ਆਪਾਂ ਆਪਣੀ ਪੰਜਾਬੀ ਫਿਲਮ ਇੰਡਸਟਰੀ ਦੀ ਗੱਲ ਕਰੀਏ ਤੇ ਇੱਥੇ ਮੈਨੂੰ ਲੱਗਦਾ ਇਦਾਂ ਦਾ ਕੋਈ ਰਿਵਾਜ ਨਹੀਂ ਹੈ। ਫਿਲਮ ਦੀ ਸਕਰੀਨਿੰਗ ਤਾਂ ਬੜੀ ਦੂਰ ਦੀ ਗੱਲ ਹੈ, ਸ਼ਾਇਦ ਕਿਤੇ ਹੀ ਕਰਦੇ ਹੋਣ ਜਾਂ ਮੈਂ ਵੈਸੇ ਦੇਖਿਆ ਵੀ ਨਹੀਂ ਕਿ ਬਹੁਤ ਜ਼ਿਆਦਾ ਸਕਰੀਨਿੰਗ ਹੁੰਦੀ ਹੋਵੇ। ਤੇ ਜਿਹੜੇ ਫਿਲਮ ਪ੍ਰੀਮੀਅਰ ਹੈ, ਫਿਲਮ ਪ੍ਰੀਮੀਅਰ ਤੇ ਵੀ ਉਹ ਕੋਈ ਝੋਲੀ ਚੁੱਕ ਟਾਈਪ ਲੋਕ ਜਾਂ ਫਿਰ ਪੇਡ ਮੀਡੀਆ, ਉਹਨਾਂ ਨੂੰ ਹੀ ਜਿਹੜੀ ਤਰਜੀਹ ਦਿੱਤੀ ਜਾਂਦੀ ਹੈ ਤੇ ਜਿਹੜੇ ਅਸਲ ਫਿਲਮ ਦਰਸ਼ਕ ਉਹਨਾਂ ਨੂੰ ਤਾਂ ਦੂਰ ਹੀ ਰੱਖਿਆ ਜਾਂਦਾ, ਸੱਦਾ ਦੇਣਾ ਤਾਂ ਦੂਰ ਦੀ ਗੱਲ ਆ। ਜਿਹੜਾ ਕਿ ਮੈਨੂੰ ਕਾਰਨ ਲੱਗਦਾ ਕਿ ਫਿਲਮ ਆਲੋਚਕਾਂ ਨੂੰ ਇਹ ਕਿਉਂ ਦੂਰ ਰੱਖਦੇ ਨੇ, ਮੈਨੂੰ ਲੱਗਦਾ ਕਿ ਜਦੋਂ ਇਹ ਫਿਲਮਾਂ ਬਣਾਉਂਦੇ ਨੇ ਤੇ ਇਹਨਾਂ ਨੂੰ ਆਪਣੀਆਂ ਫਿਲਮਾਂ ਤੇ ਬਹੁਤ ਜ਼ਿਆਦਾ ਇਤਬਾਰ ਕਹਿ ਲਓ ਜਾਂ ਕੋਈ ਕੌਨਫੀਡੈਂਸ ਨਹੀਂ ਹੁੰਦਾ, ਜਾਂ ਕਿ ਥੋੜ੍ਹੇ ਜਿਹੇ ਇਨਸਿਕਿਉਰ ਫੀਲ ਕਰਦੇ ਨੇ ਕਿ ਜੇ ਫਿਲਮ ਆਲੋਚਕਾਂ ਨੂੰ, ਜਿਹੜੇ ਰੀਅਲ ਫਿਲਮ ਆਲੋਚਕ ਹੈ, ਜੇ ਉਹਨਾਂ ਨੂੰ ਅਸੀਂ ਪ੍ਰੀਮੀਅਰ ਤੇ ਬੁਲਾ ਲਿਆ ਤੇ ਇਹਨਾਂ ਨੇ ਫਿਲਮ ਦੇ ਚੰਗੀ ਮਾੜੀ ਦਾ ਤੇ ਉਸੇ ਵੇਲੇ ਰਿਜ਼ਲਟ ਦੇ ਦੇਣਾ, ਤੇ ਇਸ ਕਰਕੇ ਇਹਨਾਂ ਨੂੰ ਦੂਰ ਹੀ ਰੱਖੀਏ। ਜਾਂ ਫਿਰ ਸਾਡੀ ਇੰਡਸਟਰੀ ਦੇ ਲੋਕਾਂ ਨੂੰ ਇੰਨੀ ਅਵੇਅਰਨੈਸ ਜਿਹੜੀ ਅਵੇਅਰਨੈਸ ਹੀ ਨਹੀਂ ਹੈਗੀ ਕਿ ਜਿਹੜੇ ਰੀਅਲ ਫਿਲਮ ਕ੍ਰਿਟਿਕ ਹੈ ਉਹਨਾਂ ਦੀ ਵੀ ਆਪਣੀ ਇੱਕ ਇੰਪੋਰਟੈਂਸ ਹੈ ਤੇ ਉਹਨਾਂ ਨੂੰ ਵੀ ਫਿਲਮ ਪ੍ਰੀਮੀਅਰ ਤੇ ਪ੍ਰੋਪਰ ਤਰੀਕੇ ਨਾਲ ਇਨਵਾਈਟ ਕੀਤਾ ਜਾਵੇ। ਫਿਲਮ ਆਲੋਚਕਾਂ ਤੇ ਫਿਲਮ ਮੇਕਰਾਂ 'ਚ ਜਿਹੜੀ ਇਹ ਦੂਰੀ ਹੈ ਇਹ ਬਹੁਤ ਵਧੀਆ ਨਹੀਂ। ਕਾਰਨ ਹੈ ਕਿ ਜਦੋਂ ਕਿਉਂਕਿ ਅਸੀਂ ਬਹੁਤ ਮਿਲਦੇ ਬਹੁਤ ਘੱਟ ਹਾਂ ਤੇ ਇਸ, ਇਸ ਲਈ ਇੱਕ ਦੂਜੇ ਨੂੰ ਸਮਝਦੇ ਵੀ ਬਹੁਤ ਘੱਟ ਹਾਂ। ਉਹਦੇ ਨਾਲ ਕੀ ਹੁੰਦਾ ਕਿ ਜਦੋਂ ਫਿਲਮ ਰਿਲੀਜ਼ ਹੁੰਦੀ ਹੈ ਤਾਂ ਫਿਲਮ ਦਾ ਜਿਹੜਾ ਰਿਵਿਊ ਹੈ ਉਹ ਫਿਲਮ ਮੇਕਰਾਂ ਦੇ ਹੱਕ 'ਚ ਨਹੀਂ ਭੁਗਤਦਾ ਤੇ ਉਹ ਬਹੁਤ ਜ਼ਿਆਦਾ ਅਗਰੈਸਿਵ ਹੋ ਜਾਂਦੇ। ਅਗਰੈਸਿਵ ਹੋ ਕੇ ਫਿਰ ਉਹ ਆਪਣੀਆਂ ਗਲਤੀਆਂ ਲੱਭਣ ਦੀ ਬਜਾਏ ਫਿਲਮ ਆਲੋਚਕਾਂ ਨੂੰ ਨੀਵੇਂ ਦਿਖਾਉਣ ਦੀਆਂ ਸਕੀਮਾਂ ਲੱਭਦੇ ਨੇ, ਆਪਣੇ I T cell ਨੂੰ ਮਗਰ ਲਾ ਦੇਣਗੇ, ਉਹ ਫਿਰ ਪੁੱਠੀਆਂ ਸਿੱਧੀਆਂ ਨਕਲੀ ਆਈਡੀਆਂ ਤੋਂ ਗਾਲਾਂ ਕੱਢਣੀਆਂ ਕਢਾਉਣੀਆਂ ਸ਼ੁਰੂ ਕਰ ਦਿੰਦੇ ਆ। ਤੇ ਜਿੱਥੋਂ ਫਿਲਮ ਆਲੋਚਕਾਂ ਨੂੰ ਤਾਂ ਖੈਰ ਫਰਕ ਨਹੀਂ ਪੈਂਦਾ, ਉਹਨਾਂ ਨੂੰ ਪਤਾ ਹੁੰਦਾ ਕਿ ਜਿਹੜੀ ਮੇਰੀ ਫਿਲਮ ਦਾ ਅਸੀਂ ਰਿਵਿਊ ਲਿਖਿਆ ਤੇ ਇਦਾਂ ਦੇ ਜਿਹੜੇ ਸਿੱਟੇ ਸਾਡੇ ਸਾਹਮਣੇ ਆਉਣੇ ਹੀ ਹੈ, ਇੱਥੋਂ ਤੱਕ ਕਿ ਧਮਕਾਉਣ ਤੱਕ ਵੀ ਜਾਂਦੇ ਨੇ। ਪਰ ਫਰਕ ਇਸ ਕਰਕੇ ਨਹੀਂ ਪੈਂਦਾ, ਫਰਕ ਇਹ ਪੈਂਦਾ ਕਿ ਅਸਲ 'ਚ ਸਾਨੂੰ ਫਿਲਮ ਆਲੋਚਕਾਂ ਨੂੰ ਇਹਨਾਂ ਦੀ ਔਕਾਤ ਦਾ ਪਤਾ ਚੱਲ ਜਾਂਦਾ ਹੈ ਕਿ ਫਿਲਮ ਅਸਲ ਦੇ ਵਿੱਚ ਫਿਲਮ ਮੇਕਰ ਨਹੀਂ ਹੈਗੇ, ਫਿਲਮੀ ਗੁੰਡੇ ਨੇ। ਤੇ ਇਸੇ ਲਈ ਕਹਿੰਦਾ ਕਿ ਆਪਾਂ ਨੂੰ ਇਹਨਾਂ ਚੀਜ਼ਾਂ ਨੂੰ ਜਿਹੜੀ ਦੂਰੀ ਆਪਾਂ ਘਟਾਉਣ ਦੀ ਕੋਸ਼ਿਸ਼ ਕਰੀਏ, ਇੱਕ ਦੂਜੇ ਨੂੰ ਸਮਝਣ ਦੀ ਕੋਸ਼ਿਸ਼ ਕਰੀਏ, ਤਾਂ ਕਿ ਇਹ ਜਿਹੜਾ ਸੋਸ਼ਲ ਮੀਡੀਆ ਤੇ ਇੱਦਾਂ ਦਾ ਖਲੇਰਾ ਜਿਹੜਾ ਦੂਜੇ ਦੇ ਨਜ਼ਰ ਆ ਜਾਂਦਾ ਉਹ ਨਾ ਨਜ਼ਰ ਆਵੇ। ਦੋਸਤੋ, ਦਰਅਸਲ ਜਿਹੜੀਆਂ ਮੈਂ ਗੱਲਾਂ ਕਰ ਰਿਹਾ ਮੈਂ ਆਪਣੇ ਨਿੱਜੀ ਤਜਰਬੇ ਤੋਂ ਕਰ ਰਿਹਾ ਤੇ ਮੈਂ ਸਿਰਫ ਉਹਨਾਂ ਫਿਲਮ ਮੇਕਰਾਂ ਦੀ ਗੱਲ ਕੀਤੀ ਹੈ ਜਿਨ੍ਹਾਂ ਨੇ ਇਹੋ ਜਿਹੀਆਂ ਹਰਕਤਾਂ ਕੀਤੀਆਂ ਜਾਂ ਕਰਦੇ ਨੇ ਜਾਂ ਕਰਵਾਉਂਦੇ ਨੇ, ਤੇ ਉਹਨਾਂ ਦੀ ਬਿਲਕੁਲ ਨਹੀਂ ਗੱਲ ਕੀਤੀ ਕਿ ਜਿਹੜੇ ਆਪਣੀ ਫਿਲਮ ਦਾ ਰਿਵਿਊ ਚੰਗਾ ਨਾ ਲੱਗਣ ਤੇ ਚੁੱਪ ਕਰ ਜਾਂਦੇ ਨੇ। ਚੁੱਪ ਵੀ ਇਸ ਕਰਕੇ ਕਰ ਜਾਂਦੇ ਨੇ ਕਿ ਫਿਲਮ ਜਿਹੜੀ ਰੀਅਲ ਆਡੀਅੰਸ ਵੀ ਉਹਨੂੰ ਰਿਜੈਕਟ ਕਰ ਚੁੱਕੀ ਹੁੰਦੀ ਹੈ, ਤਾਂ ਫਿਰ ਨੈਚੁਰਲੀ ਕਿ ਫਿਲਮ ਦਾ ਜਿਹੜਾ ਰਿਵਿਊ ਵੀ ਵਧੀਆ ਕਿੱਦਾਂ ਆ ਸਕਦਾ। ਤੇ ਮੈਂ ਫਿਲਮ ਆਲੋਚਕਾਂ ਦੇ ਵੀ ਉਹਨਾਂ ਦੀ ਗੱਲ ਕਰ ਰਿਹਾ, ਮੈਂ ਉਹਨਾਂ ਫਿਲਮ ਆਲੋਚਕਾਂ ਦੇ ਹੱਕ ਦੀ ਗੱਲ ਕਰ ਰਿਹਾ ਜਿਹੜੇ ਅਸਲ ਦੇ ਵਿੱਚ ਨਿਰਪੱਖ ਹੋ ਕੇ ਇਮਾਨਦਾਰੀ ਨਾਲ ਆਪਣੀ ਭਾਸ਼ਾ ਦੇ ਕੰਟਰੋਲ 'ਚ ਰਹਿ ਕੇ ਰਿਵਿਊ ਲਿਖਦੇ ਨੇ, ਤੇ ਜਦੋਂ ਉਹਨਾਂ ਨੂੰ ਵੀ ਇਹੋ ਜਿਹੀਆਂ ਮੁਸੀਬਤਾਂ ਦਾ ਸਾਹਮਣਾ ਕਰਨਾ ਪੈਂਦਾ ਤੇ ਦੁੱਖ ਹੁੰਦਾ। ਮੈਂ ਉਹਨਾਂ ਲੋਕਾਂ ਦੀ ਬਿਲਕੁਲ ਨਹੀਂ ਗੱਲ ਕਰ ਰਿਹਾ ਕਿ ਜਿਹੜੇ ਪੈਸੇ ਲੈ ਕੇ ਥਾਂ ਥਾਂ ਮੂੰਹ ਮਾਰਦੇ ਫਿਰਦੇ ਨੇ, ਇਹੋ ਜਿਹੇ ਪੱਤਰਕਾਰਾਂ ਦੀ ਮੈਂ ਬਿਲਕੁਲ ਨਹੀਂ ਗੱਲ ਕਰਦਾ ਤੇ ਨਾ ਹੀ ਇਹਨਾਂ ਨੂੰ ਮੈਂ ਪੱਤਰਕਾਰਾਂ ਦੇ ਕਿਸੇ ਖਾਤੇ 'ਚ ਸਮਝਦਾ ਵਾਂ। ਖੈਰ, ਸਾਰਾ ਫਿਲਮ ਮੀਡੀਆ ਤਾਂ ਇੱਦਾਂ ਦਾ ਨਹੀਂ ਹੁੰਦਾ, ਪਰ ਜਿਨ੍ਹਾਂ ਲੋਕਾਂ ਦੀ ਮੈਂ ਗੱਲ ਕੀਤੀ ਇਹਨਾਂ ਨੂੰ ਮੈਂ ਪੱਕੇ ਤੌਰ ਤੇ ਝੋਲੀ ਚੁੱਕ ਮੀਡੀਆ ਦਾ ਨਾਮ ਦਿੱਤਾ, ਕਿਉਂਕਿ ਪਤਾ ਮੈਨੂੰ ਵੀ ਲੱਗ ਜਾਂਦਾ ਕਿ ਇਹਨਾਂ ਦੇ ਪਿੱਛੇ ਕੌਣ ਆ। ਇਹ ਫਿਲਮ ਆਲੋਚਕਾਂ ਦੇ ਪ੍ਰਤੀ ਆਪਣਾ ਜਿਹੜਾ ਸਾੜਾ ਕੱਢਣ ਲਈ ਇਹੋ ਜਿਹੇ ਲੋਕਾਂ ਨੂੰ ਹਾਇਰ ਕੀਤਾ ਜਾਂਦਾ ਤੇ ਅਕਸਰ ਵੇਖਣ ਨੂੰ ਮਿਲਦਾ ਕਿ ਕੋਈ ਮੂੰਹ ਚੁੱਕ ਕੇ ਸਮੀਖਿਆਕਾਰਾਂ ਦੀ ਸਮੀਖਿਆ ਕਰਨ ਤੁਰ ਪੈਂਦਾ, ਕੋਈ ਜਿਹੜਾ ਜੇ ਕੋਈ ਕਿਸੇ ਦੇ ਵਿਰੁੱਧ ਕੋਈ ਪ੍ਰੈਸ ਕਾਨਫਰੰਸ ਦੇ ਵਿੱਚ ਬੰਦਾ ਬੋਲ ਰਿਹਾ, ਜਾਣ ਬੁੱਝ ਕੇ ਉਹਦੇ ਇਲਜ਼ਾਮ ਲਾ ਰਿਹਾ, ਤੇ ਸਾਡੇ ਮੀਡੀਆ ਦੇ ਕੁਝ ਲੋਕ ਜਿਹੜੇ ਦਿਮਾਗੋਂ ਪੈਦਲ ਨੇ ਉਹ ਚੀਜ਼ਾਂ ਨੂੰ ਲਾਈਵ ਚਲਾ ਦਿੰਦੇ ਆ, ਬਿਨਾਂ ਅਗਲੇ ਦੀ ਪਰਸਨੈਲਿਟੀ ਨੂੰ ਜਾਣਿਆ, ਬਿਨਾਂ ਉਹਦੇ ਕੰਮ ਨੂੰ ਜਾਣਿਆ, ਬਿਨਾਂ ਉਹਦੀ ਉਮਰ ਨੂੰ ਜਾਣਿਆ। ਫਿਰ ਉਹ ਚੀਜ਼ਾਂ ਅੱਗੋਂ ਬਿਨਾਂ ਸੋਚੇ ਸਮਝੇ ਫਾਰਵਰਡ ਵੀ ਹੋਣੀਆਂ ਸ਼ੁਰੂ ਹੋ ਜਾਂਦੀਆਂ।
ਤੇ ਦੁੱਖ ਹੁੰਦਾ ਹੈ ਇਹੋ ਜਿਹੇ ਮੀਡੀਆ ਨੂੰ ਮੀਡੀਆ ਦਾ ਨਾਂ ਦਿੰਦਿਆਂ। ਦਰਅਸਲ ਇਹ ਜਿਹੜਾ ਸੋਸ਼ਲ ਮੀਡੀਆ ਤੇ ਇਹੋ ਜਿਹਾ ਗੰਦ ਪੈਣਾ ਸਾਡੇ ਆਪਸੀ ਕਮਿਊਨੀਕੇਸ਼ਨ ਦੀ ਘਾਟ ਦਾ ਨਤੀਜਾ ਹੈ ਤੇ ਕੁਝ ਮੌਕਾ ਪ੍ਰਸਤ ਲੋਕ ਜਿਹੜੇ ਇਹਦਾ ਫਾਇਦਾ ਉਠਾਉਂਦੇ ਨੇ, ਜਿਹੜੇ ਇੰਡਸਟਰੀ ਨੂੰ ਆਪਸ ਇਕੱਠਿਆਂ ਨਹੀਂ ਹੋਣ ਦਿੰਦੇ, ਉਹ ਅੱਜ ਵੀ ਇਹੋ ਜਿਹੀਆਂ ਆਪਣੀਆਂ ਜਿਹੜੀਆਂ ਕੋਝੀਆਂ ਚਾਲਾਂ ਚੱਲਦੇ ਪਏ ਨੇ। ਮੈਂ ਪਿੱਛੇ ਜਿਹੇ ਇੱਕ ਆਪਣਾ ਆਰਟੀਕਲ ਵੀ ਸੋਸ਼ਲ ਮੀਡੀਆ ਤੇ ਲਿਖ ਕੇ ਪਾਇਆ ਸੀਗਾ ਕਿ ਇਹ ਜਿਹੜੇ ਸੋਸ਼ਲ ਮੀਡੀਆ ਤੇ ਗੰਦ ਪਾਉਣ ਵਾਲੇ ਲੋਕ, ਇਹ ਆਪਣੇ ਹੀ ਪਾਲਤੂ ਕੁੱਤੇ ਗਧੇ ਨੇ, ਬਾਹਰੋਂ ਨਹੀਂ ਆਏ। ਤੇ ਜਦੋਂ ਕੋਈ ਇੱਕ ਦੂਜੇ ਨੂੰ ਸੇਰ ਤੋਂ ਸਵਾ ਸੇਰ ਹੋ ਕੇ ਟੱਕਰਦਾ ਤੇ ਫੇਰ ਸਾਰਿਆਂ ਦੀ ਫੂਕ ਨਿਕਲ ਜਾਂਦੀ ਹੈ। ਮੈਂ ਗੱਲ ਸਿਰਫ ਫਿਲਮ ਆਲੋਚਕਾਂ ਤੇ ਫਿਲਮ ਮੇਕਰਾਂ ਦੀ ਨਹੀਂ ਗੱਲ ਕਰ ਰਿਹਾ, ਇਹ ਫਿਲਮ ਮੇਕਰਾਂ ਦੀ ਵੀ ਆਪਸੀ ਖਿੱਚੋਤਾਣ ਦਾ ਨਤੀਜਾ ਵੀ ਸਾਹਮਣੇ ਆਉਂਦਾ। ਤੇ ਇਸੇ ਲਈ ਸਾਨੂੰ ਬਹੁਤ ਸੁਲਝੇ ਤਰੀਕੇ ਨਾਲ ਜਿਹੜਾ ਚੱਲਣ ਦੀ ਲੋੜ ਹੈ, ਨਹੀਂ ਤਾਂ ਕੀ ਹੁੰਦਾ ਕਿ ਜਿਹੜੇ ਚੰਗੇ ਭਲੇ ਲੋਕ ਵੀ ਇਸੇ ਚੱਕੀ ਦੇ ਵਿੱਚ ਪਿਸ ਜਾਂਦੇ ਨੇ। ਪਰ ਉਹਦਾ ਵੀ ਕਾਰਨ ਇਹ ਹੈ ਕਿ ਜਦੋਂ ਇਹੋ ਜਿਹੀ ਤਮਾਸ਼ਬੀਨੀ ਫਿਲਮ ਇੰਡਸਟਰੀ ਚੱਲਦੀ ਹੁੰਦੀ ਹੈ ਤੇ ਉਹ ਲੋਕ ਚੁੱਪ ਰਹਿੰਦੇ ਨੇ, ਜਦ ਕਿ ਭਾਵੇਂ ਕੋਈ ਸੰਸਥਾ ਹੋਵੇ ਜਾਂ ਕੋਈ ਜ਼ਿੰਮੇਵਾਰ ਵੱਡੇ ਲੋਕ ਫਿਲਮ ਇੰਡਸਟਰੀ ਦੇ ਹੋਣ, ਉਹਨਾਂ ਨੂੰ ਸਮੇਂ ਸਿਰ ਇਹੋ ਜਿਹੀਆਂ ਕਾਰਵਾਈਆਂ ਜਦੋਂ ਸੋਸ਼ਲ ਮੀਡੀਆ ਤੇ ਨਜ਼ਰ ਆਉਂਦੀਆਂ ਤੇ ਉੱਥੇ ਇਹਨੂੰ ਇੰਟਰਪਟ ਕਰਨਾ ਚਾਹੀਦਾ, ਇਹਦੇ ਵਿੱਚ ਬੋਲਣਾ ਚਾਹੀਦਾ, ਆਪਣਾ ਇੱਕ ਰੋਲ ਅਦਾ ਕਰਨਾ ਚਾਹੀਦਾ, ਤਾਂ ਕਿ ਸੋਸ਼ਲ ਮੀਡੀਆ ਤੇ ਜਿਹੜੀਆਂ ਇਹੋ ਜਿਹੀਆਂ ਜਿਹੜੀਆਂ ਮਾੜੀਆਂ ਜਿਹੜੀਆਂ ਚੀਜ਼ਾਂ ਨਜ਼ਰ ਆਉਂਦੀਆਂ ਨਾ ਸਾਨੂੰ, ਉਹ ਨਾ ਆਉਣ। ਚਲੋ ਮੈਂ ਮੁੜ ਕੇ ਫਿਰ ਆਪਣਾ ਫਿਲਮ ਆਲੋਚਕਾਂ ਵਾਲੇ ਪਾਸੇ ਆ ਰਿਹਾ ਤੇ ਮੇਰੀ ਤੁਹਾਨੂੰ ਇਹ ਗੱਲ ਵੀ ਬੜੀ ਦਿਲਚਸਪ ਲੱਗੇਗੀ, ਕਿਉਂਕਿ ਮੈਂ ਵੀ ਫਿਲਮ ਇੰਡਸਟਰੀ ਦੇ ਵਿੱਚ ਆਮ ਸਾਰੇ ਇਹਨਾਂ ਲੋਕਾਂ 'ਚ ਵਿਚਰਦਾ ਵਾਂ, ਆਮ ਵਿਚਰਦਾ ਵਾਂ। ਤੇ ਜਦੋਂ ਕੋਈ ਫਿਲਮ ਜਿਹੜੀ ਨਹੀਂ ਚੱਜ ਦੀ ਬਣੀ ਤੇ ਉਹਦਾ ਰਿਵਿਊ ਵੀ ਆਪਾਂ ਉੱਦਾਂ ਦਾ ਹੀ ਅੰਡਰਸਟੂਡ ਲਿਖਿਆ ਜਾਣਾ, ਪਰ ਸਾਨੂੰ ਇਹ ਵੀ ਪਤਾ ਹੁੰਦਾ ਕਿ ਭਾਵੇਂ ਫਿਲਮ ਮਾੜੀ ਹੈ, ਦਰਸ਼ਕਾਂ ਨੇ ਰਿਜੈਕਟ ਕਰ ਦਿੱਤੀ, ਪਰ ਮਾੜੇ ਆਪਾਂ ਹੀ ਬਣਨਾ, ਕਿਉਂਕਿ ਇਹਨਾਂ ਦੇ ਜਿਹੜੇ I T cell ਹੈ ਬੜੇ ਸਟਰੋਂਗ ਹੈ, ਜਿਹੜੇ ਗਾਲਾਂ ਗੁਲਾਂ ਕਢਵਾਉਣ ਵਾਸਤੇ ਇਹਨਾਂ ਬਣਾਏ ਹੋਏ ਆ। ਤੇ ਇੱਕ ਹੋਰ ਵੱਡੀ ਦਿਲਚਸਪ ਗੱਲ ਇਹ ਹੈ ਕਿ ਜਿਹੜੇ ਫਿਲਮ ਮੇਕਰ ਹੈ, ਜਿਹੜੇ ਕੰਪੀਟੀਟਰ ਆਪਸ ਦੇ ਵਿੱਚ, ਉਹ ਵੀ ਸਾਡੇ ਜਿਹੜੇ ਫਿਲਮ ਰਿਵਿਊਜ਼ ਹੈ ਉਹਨਾਂ ਦਾ ਸਵਾਦ ਲੈਂਦੇ ਆ। ਜੇ ਇੱਕ ਦੀ ਫਿਲਮ ਆ ਗਈ ਤੇ ਦੂਜਾ ਦੂਜੇ ਨੂੰ ਪੁੱਛਣ ਪਏਗਾ, ਯਾਰ ਉਹ ਅਰੋੜੇ ਨੇ ਕੀ ਲਿਖਿਆ ਫਿਲਮ ਬਾਰੇ, ਉਹ ਚਾਨਾ ਜੇ ਬੋਲਿਆ ਕਿ ਨਹੀਂ ਬੋਲਿਆ, ਬੇਦੀ ਨੇ ਕੀ ਲਿਖਿਆ। ਜੇ ਕਿਸੇ ਦਾ ਫਿਲਮ ਦਾ ਰਿਵਿਊ ਲੇਟ ਹੋ ਜਾਏ ਤੇ ਫਿਰ ਇੱਕ ਦੂਜੇ ਨੂੰ ਪੁੱਛਣ ਲੱਗ ਪੈਂਦੇ ਆ, ਉਹ ਕਾਰਨ ਕੱਢਣ ਜਿਹੜਾ ਲੱਭਣੇ ਸ਼ੁਰੂ ਕਰ ਦਿੰਦੇ ਕਿ ਪਤਾ ਨਹੀਂ ਕਿਉਂ ਯਾਰ ਇਹਨਾਂ ਰਿਵਿਊ ਪਾਇਆ ਕਿਉਂ ਨਹੀਂ। ਹੁਣ ਮੈਂ ਤੁਹਾਨੂੰ ਦੱਸਦਾ ਕਿ ਸਾਡੀਆਂ ਸਮੀਖਿਆਵਾਂ ਦੇ ਥੱਲੇ ਇਹ ਕਮੈਂਟ ਕਿੱਦਾਂ ਦੇ ਕਰਵਾਉਣਗੇ। ਐਕਚੁਅਲੀ ਮੈਂ ਇਹਨਾਂ ਨੂੰ ਕਮਜ਼ੋਰ ਫਿਲਮ ਮੇਕਰ ਕਹਿੰਦਾ ਵਾਂ, ਕਿਉਂਕਿ ਫਿਲਮਾਂ ਦੇ ਇਹਨਾਂ ਦੀ ਕਮਜ਼ੋਰ ਬਣਦੀਆਂ, ਤਾਂਹੀਓ ਸਾਨੂੰ ਲਿਖਣਾ ਪੈਂਦਾ। ਪਰ ਇਹਨਾਂ ਦੇ I T cell ਬੜੇ ਸਟਰੋਂਗ ਹੁੰਦੇ ਗਾਲਾਂ ਕਢਵਾਉਣ ਵਾਸਤੇ ਖਾਸ ਤੌਰ ਤੇ। ਥੱਲੇ ਕਮੈਂਟ, ਸਾਰੇ ਕਮੈਂਟ ਤੇ ਨਹੀਂ ਮੈਂ ਖੈਰ ਸੁਣਾਊਂਗਾ, ਬਹੁਤ ਬਹੁਤ ਗੰਦੇ ਤਰ੍ਹਾਂ ਦੇ, ਵਾਹਿਯਾਤ ਤਰ੍ਹਾਂ ਦੇ ਇਹਨਾਂ ਨੇ ਥਰਡ ਕਲਾਸ ਜਿਹੜੇ ਕਮੈਂਟ ਲਿਖਵਾਏ ਜਾਂਦੇ ਨੇ ਤੇ ਕੁੜੀਆਂ ਦੀਆਂ ਨਕਲੀ ਆਈਡੀਆਂ ਬਣਾ ਕੇ। ਪਰ ਜਿਹੜੇ ਕਾਮਨ ਉਹ ਤਾਂ ਮੈਂ ਕਦੀ ਮੌਕਾ ਮਿਲਿਆ ਇੰਡਸਟਰੀ ਦੇ ਵਿੱਚ ਵੱਡੇ ਲੋਕਾਂ 'ਚ ਬਹਿ ਕੇ ਪ੍ਰਿੰਟ ਕੱਢ ਕੇ ਰੱਖੇ ਹੋਏ ਨੇ ਸਾਰਿਆਂ ਨੂੰ, ਇਹਨਾਂ ਦਾ ਮੈਂ ਜਿਹੜਾ ਸ਼ੀਸ਼ਾ ਵਿਖਾਊਂਗਾ ਕਿਸੇ ਦਿਨ ਜ਼ਰੂਰ। ਪਰ ਜਿਹੜੇ ਆਮ ਤੌਰ ਤੇ ਕਮੈਂਟ ਜਿਹੜੇ ਮੈਂ ਸੁਣਾ ਸਕਦਾ ਵਾਂ, ਉਹ ਤੈਨੂੰ ਤੇ ਪੈਸੇ ਨਹੀਂ ਮਿਲੇ ਇਸ ਕਰਕੇ ਤੂੰ ਰਿਵਿਊ ਮਾੜਾ ਲਿਖਿਆ, ਤੈਨੂੰ ਤੇ ਉਹਨਾਂ ਨੇ ਫਿਲਮ ਪ੍ਰੀਮੀਅਰ ਤੇ ਬੁਲਾਇਆ ਨਹੀਂ ਇਸ ਕਰਕੇ ਤੂੰ ਮਾੜਾ ਲਿਖਿਆ, ਵਗੈਰਾ ਵਗੈਰਾ।
ਤੇ ਉਹ ਤੇਰੇ ਤੇ ਮੈਗਜ਼ੀਨ ਨੂੰ ਜਾਣਦਾ ਕੌਣ ਹੈ, ਤੇਰੇ ਤੇ ਪੇਜ ਨੂੰ ਕੌਣ ਜਾਣਦਾ, ਉਹ ਮੈਗਜ਼ੀਨ ਤੇ ਕੋਈ ਪੜ੍ਹਦਾ ਨਹੀਂ। ਉਹ ਪਤੰਦਰੋ, ਜੇ ਮੈਗਜ਼ੀਨ ਪੜ੍ਹਦੇ ਨਹੀਂ, ਮੈਨੂੰ ਜਾਣਦਾ ਕੋਈ ਨਹੀਂ, ਤੇ ਮੇਰੇ ਪੇਜ ਤੇ ਆ ਕੇ ਗੰਦ ਕਾਹਨੂੰ ਪਾਉਂਦੇ ਹੋ? ਚਲੋ ਖੈਰ, ਸਾਨੂੰ ਇਹਨਾਂ ਲੋਕਾਂ ਦਾ ਮੈਂ ਗੁੱਸਾ ਤੇ ਕਰਦਾ ਨਹੀਂ, ਪਰ ਤਸੱਲੀ ਜ਼ਰੂਰ ਹੁੰਦੀ ਹੈ ਕਿ ਸਾਡੇ film critics ਦੀ ਗੱਲ ਸੁਣੀ ਜ਼ਰੂਰ ਜਾਂਦੀ ਤੇ ਇੰਡਸਟਰੀ 'ਚ ਪੱਕੀ ਤਰ੍ਹਾਂ ਸੁਣੀ ਜਾਂਦੀ ਹੈ। ਉਹਦਾ ਕਾਰਨ ਹੈ ਕਿ ਚਲੋ ਜੇ ਸੁਣੀ ਜਾਂਦੀ ਹੈ ਤੇ ਅੱਜ ਨਹੀਂ ਤੇ ਕੱਲ੍ਹ ਸੁਧਾਰ ਵੀ ਹੋਏਗਾ, ਤੇ ਸੁਧਾਰ ਹੋਏ ਵੀ ਨੇ ਤੇ ਹੁੰਦੇ ਵੀ ਨੇ, ਸਾਨੂੰ ਉਹ ਵੀ ਵੇਖਣ ਨੂੰ ਸਾਹਮਣੇ ਆ ਜਾਂਦੇ ਆ। ਫਿਲਮ ਇੰਡਸਟਰੀ ਦੇ ਵਿੱਚ ਮੈਂ ਇੱਕ ਗੱਲ ਚੱਕੀ ਸੀ ਪੰਜਾਬੀ ਸਕਰੀਨ ਵੱਲੋਂ ਕਿ ਜਿਹੜੇ ਪੰਜਾਬੀ ਫਿਲਮਾਂ ਦੇ ਪੋਸਟਰ ਹੈ ਉਹਨਾਂ ਤੇ ਅੰਗਰੇਜ਼ੀ ਇਕੱਲੀ ਹੁੰਦੀ ਹੈ, ਪੰਜਾਬੀ 'ਚ ਨਾਂ ਨਹੀਂ ਲਿਖਿਆ ਹੁੰਦਾ। ਤੇ ਮੇਰੀ ਲੜਾਈ ਬੜੀ ਦੇਰ ਤੱਕ ਚੱਲੀ, ਫਿਰ ਆਖਰ ਉਹਦਾ ਰਿਜ਼ਲਟ ਨਿਕਲਿਆ। ਹੁਣ ਹਰ ਪੰਜਾਬੀ ਫਿਲਮ ਦੇ ਉੱਤੇ ਜਿਹੜਾ ਅੰਗਰੇਜ਼ੀ ਦੇ ਨਾਲ ਪੰਜਾਬੀ 'ਚ ਨਾਂ ਲਿਖਿਆ ਹੁੰਦਾ ਤੇ ਸਾਨੂੰ ਤਸੱਲੀ ਹੁੰਦੀ ਕਿ ਸਾਡੀ ਗੱਲ ਜਿਹੜੀ ਸੁਣੀ ਜਾਂਦੀ ਹੈ, ਸਮਝੀ ਜਾਂਦੀ ਹੈ। ਅੱਜ ਨਹੀਂ ਤੇ ਕੱਲ੍ਹ ਇਹਦਾ ਜਿਹੜਾ ਅਸਰ ਜ਼ਰੂਰ ਹੁੰਦਾ ਹੈ ਤੇ ਅੱਗੋਂ ਵੀ ਹੋਏਗਾ। ਸਾਨੂੰ ਇਸ ਚੀਜ਼ ਦੀ ਤਸੱਲੀ ਕਿ ਆਪਾਂ ਜਿਹੜਾ ਆਪਣਾ ਕੰਮ ਕਰ ਰਹੇ ਹਾਂ ਨਿਰਪੱਖ ਤਰੀਕੇ ਨਾਲ ਕਰ ਰਹੇ ਹਾਂ ਤੇ ਇੱਕ ਸਹੀ ਦਿਸ਼ਾ 'ਚ ਕਰ ਰਹੇ ਹਾਂ, ਜਿਹਦਾ ਸਾਨੂੰ ਆਮ ਲੋਕਾਂ ਕੋਲੋਂ ਰਿਜ਼ਲਟ ਵੀ ਮਿਲਦਾ ਕਿ ਜਿੱਥੋਂ ਸਾਨੂੰ ਤਸੱਲੀ ਹੁੰਦੀ ਹੈ ਜਦੋਂ ਲੋਕੀ ਐਪਰੀਸ਼ੀਏਟ ਕਰਦੇ ਕਿ ਤੁਸੀਂ ਸਹੀ ਨੂੰ ਸਹੀ ਕਹਿੰਦੇ ਹੋ, ਗਲਤ ਨੂੰ ਗਲਤ ਕਹਿੰਦੇ ਹੋ, ਕਿਉਂਕਿ ਉਹਨਾਂ ਨੇ ਫਿਲਮ ਦੇਖੀ ਹੁੰਦੀ ਹੈ। ਅੱਜ ਜਿਹੜਾ ਯੁੱਗ ਹੈ ਸੋਸ਼ਲ ਮੀਡੀਆ ਤੇ ਆਨਲਾਈਨ ਸ਼ੋਪਿੰਗ ਦਾ ਵੀ ਯੁੱਗ ਹੈ, ਜਿਹਦੇ ਵਿੱਚ ਆਪਾਂ ਛੋਟੀ ਤੋਂ ਛੋਟੀ ਚੀਜ਼ ਪਰਚੇਜ਼ ਕਰਨੀ ਹੋਵੇ ਤੇ ਉਹ ਵੀ ਆਪਾਂ ਉਹਦੇ ਰਿਵਿਊ ਪੜ੍ਹ ਕੇ ਫਿਰ ਦੇਖਦੇ ਹਾਂ। ਇਸੇ ਤਰ੍ਹਾਂ ਹੀ ਜਿਹੜੀ ਫਿਲਮਾਂ ਵੀ ਇੱਕ ਆਨਲਾਈਨ ਸ਼ੋਪਿੰਗ ਵਾਂਗੂ ਇਹ ਵੀ ਉਹਦਾ ਹਿੱਸਾ ਬਣ ਚੁੱਕੀਆਂ ਨੇ। ਲੋਕ ਸਾਡੇ ਰਿਵਿਊ ਪੜ੍ਹ ਕੇ ਵੀ ਜਿਹੜੀਆਂ ਫਿਲਮਾਂ ਬਾਰੇ ਡਿਸਾਈਡ ਕਰਦੇ ਨੇ ਕਿ ਦੇਖਣੀ ਕਿ ਨਹੀਂ ਦੇਖਣੀ। ਇਸੇ ਲਈ ਤਾਂ ਸੋਸ਼ਲ ਮੀਡੀਆ ਦੇ ਬਖੇੜੇ ਖੜ੍ਹੇ ਹੁੰਦੇ ਜਦੋਂ ਨਿਰਮਾਤਾਵਾਂ ਨੂੰ ਗੁੱਸਾ ਆਉਂਦਾ। ਤੇ ਦੂਜੇ ਪਾਸੇ ਇੱਕ ਚੀਜ਼ ਵੀ ਧਿਆਨ 'ਚ ਰੱਖੋ ਕਿ ਜਦੋਂ ਗੱਲ ਨਿਰਪੱਖਤਾ ਦੀ ਹੈ ਤੇ ਜੇ ਕਿਸ ਫਿਲਮ ਕਿਸੇ ਨਿਰਦੇਸ਼ਕ ਦੀ, ਕਿਸੇ ਨਿਰਮਾਤਾ ਦੀ ਫਿਲਮ ਮਾੜੀ ਨੂੰ ਅਸੀਂ ਮਾੜੀ ਕਿਹਾ ਤੇ ਉਸੇ ਨਿਰਮਾਤਾ ਨਿਰਦੇਸ਼ਕ ਦੀ ਫਿਲਮ ਨੂੰ ਜੇ ਚੰਗੀ ਹੈ ਤਾਂ ਆਪਾਂ ਚੰਗੀ ਕਹਿ ਕੇ ਉਹਨੂੰ ਖੁੱਲ੍ਹ ਕੇ ਤਾਰੀਫ ਵੀ ਕੀਤੀ ਹੈ। ਬੇਸ਼ੱਕ ਉਹ ਸਾਨੂੰ ਇਸ ਚੀਜ਼ ਦਾ ਕ੍ਰੈਡਿਟ ਦੇਣ ਨਾ ਦੇਣ, ਪਰ ਲੋਕੀ ਦੇਖਦੇ ਨੇ, ਨਜ਼ਰ ਰੱਖਦੇ ਨੇ ਕਿ ਤੁਸੀਂ ਸਹੀ ਨੂੰ ਸਹੀ ਕਹਿੰਦੇ ਹੋ ਤੇ ਗਲਤ ਨੂੰ ਗਲਤ ਕਹਿੰਦੇ ਹੋ। ਹੁਣ ਜਿਹੜੇ ਕੁਛ ਅਨਾੜੀ ਕਿਸਮ ਦੇ ਨਿਰਮਾਤਾਵਾਂ ਦੀ ਮੈਂ ਗੱਲ ਕਰ ਰਿਹਾ, ਜਿਨ੍ਹਾਂ ਦੇ ਉੱਪਰ ਵੀ ਗੱਲ ਕਰ ਰਿਹਾ ਕਿ ਜਿਨ੍ਹਾਂ ਨੇ ਸਾਡੇ ਪ੍ਰਤੀ ਇਹ ਜਿਹੜਾ ਮਾੜਾ ਨਜ਼ਰੀਆ ਰੱਖਿਆ, ਸਾਨੂੰ ਉਹਨਾਂ ਨੇ ਗਾਲਾਂ ਵੀ ਕਢਵਾ ਕੇ ਦੇਖ ਲਈਆਂ, ਸਾਨੂੰ ਧਮਕਾ ਕੇ ਵੀ ਦੇਖ ਲਿਆ, ਸਾਨੂੰ ਪੈਸਿਆਂ ਦੀਆਂ ਵੀ ਆਫਰਾਂ ਦੇ ਕੇ ਦੇਖ ਲਈਆਂ ਤੇ ਥਾਣੇ ਤੱਕ ਲਿਜਾ ਕੇ ਸਾਡੇ ਵਿਰੁੱਧ ਪੁੱਠੀਆਂ ਮਾੜੀਆਂ ਸ਼ਿਕਾਇਤਾਂ, ਝੂਠੀਆਂ ਸ਼ਿਕਾਇਤਾਂ ਕਰਕੇ ਵੀ ਦੇਖ ਲਈਆਂ, ਪਰ ਉਹਦਾ ਕੋਈ ਅਸਰ ਨਹੀਂ ਹੋਇਆ ਕਿਉਂਕਿ ਆਪਾਂ ਸਹੀ ਦਿਸ਼ਾ ਵੱਲ ਚੱਲ ਰਹੇ ਹਾਂ। ਇਸ ਕਰਕੇ ਦੋਸਤੋ, ਹੁਣ ਸੁਧਾਰ ਤੁਹਾਨੂੰ ਕਰਨਾ ਪੈਣਾ, ਪੇਸ਼ੈਂਸ ਤੁਹਾਨੂੰ ਰੱਖਣੀ ਪੈਣੀ ਹੈ। ਸੋ ਦੋਸਤੋ, ਇਸ ਐਪੀਸੋਡ ਦੇ ਆਖਿਰ 'ਚ ਮੈਂ ਸਾਰੀ ਫਿਲਮ ਇੰਡਸਟਰੀ ਨੂੰ ਇਹੀ ਬੇਨਤੀ ਕਰਾਂਗਾ ਕਿ ਸਿਨੇਮਾ ਆਲੋਚਕਾਂ ਨੂੰ ਜਿਹੜਾ ਆਪਣੇ ਸਿਨੇਮੇ ਦਾ ਇੱਕ ਪਰਿਵਾਰਕ ਹਿੱਸਾ ਸਮਝ ਕੇ ਚੱਲਿਆ ਜਾਵੇ, ਇਹਨਾਂ ਪ੍ਰਤੀ ਆਪਣਾ ਜਿਹੜਾ ਨਜ਼ਰੀਆ ਉਹਨੂੰ ਬਦਲਿਆ ਜਾਵੇ, ਆਪਸੀ ਦੂਰੀ ਨੂੰ ਘਟਾਇਆ ਜਾਵੇ ਤੇ ਜਿਹੜਾ ਆਪਸੀ ਸੰਚਾਰ ਸਾਧਨ ਹੈ, ਬੋਲਚਾਲ ਹੈ, ਉਹਨੂੰ ਮਜ਼ਬੂਤ ਕੀਤਾ ਜਾਵੇ। ਇੱਕ ਗੱਲ ਤਾਂ ਪੱਕੀ ਹੈ ਕਿ ਜਿਹੜਾ ਵਿਰੋਧੀ ਧਿਰ ਤੋਂ ਬਿਨਾਂ ਤਾਂ ਸਰਕਾਰਾਂ ਵੀ ਨਹੀਂ ਚੱਲਦੀਆਂ, ਤੇ ਇਸੇ ਤਰ੍ਹਾਂ ਹੀ ਇੱਕ ਪਰਿਵਾਰ ਦੇ ਵਿੱਚ ਜੇ ਕੋਈ ਝਿੜਕ ਦੇਣ ਵਾਲਾ ਨਾ ਹੋਵੇ, ਇੱਕ ਦੂਜੇ ਨੂੰ ਸੁਣਨ ਵਾਲਾ, ਸਮਝਣ ਵਾਲਾ ਨਾ ਹੋਵੇ ਤੇ ਉਸ ਪਰਿਵਾਰ ਦਾ ਕੀ ਫਿਊਚਰ ਹੁੰਦਾ, ਆਪਾਂ ਇਹਦਾ ਵੀ ਅੰਦਾਜ਼ਾ ਲਾ ਸਕਦੇ ਹਾਂ। ਇਸ ਲਈ ਦੋਸਤੋ, ਮੈਂ ਤਾਂ ਆਪਣੀ ਰਾਏ ਤੁਹਾਡੇ ਅੱਗੇ ਰੱਖ ਦਿੱਤੀ ਹੈ। ਹੁਣ ਤੁਹਾਡੀ ਕੀ ਰਾਏ ਹੈ ਇਸ ਐਪੀਸੋਡ ਬਾਰੇ, ਤੁਸੀਂ ਵੀ ਮੈਨੂੰ ਆਪਣਾ ਖੁੱਲ੍ਹ ਕੇ ਆਪਣੇ ਵਿਚਾਰ ਦੇ ਸਕਦੇ ਹੋ। ਜੇ ਤੁਹਾਨੂੰ ਸਾਡੇ 'ਚ ਕੋਈ ਕਮਜ਼ੋਰੀ ਨਜ਼ਰ ਆਵੇ ਤਾਂ ਉਹ ਵੀ ਸਾਨੂੰ ਖੁੱਲ੍ਹ ਕੇ ਲਿਖ ਸਕਦੇ ਹੋ। ਤੇ ਇਸ ਐਪੀਸੋਡ ਨੂੰ ਆਪਾਂ ਇੱਥੇ ਖਤਮ ਕਰਦੇ ਹਾਂ। ਦਿਓ ਇਜਾਜ਼ਤ ਤੇ ਮਿਲਦੇ ਹਾਂ ਇੱਕ ਨਵੇਂ ਵੋਡਕਾਸਟ ਦੇ ਨਾਲ। ਸਤਿ ਸ਼੍ਰੀ ਅਕਾਲ।